ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਕਾਰਪੋਰੇਸ਼ਨ ਦੀ ਗੱਲ ਕਰੀਏ ਤਾਂ ਕਾਰਪੋਰੇਸ਼ਨ ਦੀਆਂ ਚੋਣਾਂ ਆਉਣ ਵਾਲੀਆਂ ਨੇ, ਸ਼ਾਇਦ ਕਹਿ ਲਈਏ ਤਾਂ ਜਨਵਰੀ ਦੇ ਹਾਫ ਦੇ ਵਿੱਚ ਜਾਂ ਜਨਵਰੀ ਦੇ ਅਖੀਰਲੇ ਹਫਤੇ ਦੇ ਵਿੱਚ ਚੋਣਾਂ ਸਟਾਰਟ ਹੋਣੀਆਂ ਨੇ। ਤੇ ਇਸ ਬਾਬਤ ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਨ ਆਏ ਹਾਂ ਕਿ ਆਖਰਕਾਰ ਲੋਕਾਂ ਦਾ ਕੀ ਕਹਿਣਾ ਹੈ ਜਿਨ੍ਹਾਂ ਦੇ ਵਾਰਡਾਂ ਦੇ
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਹੈ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ, ਬਿਲਕੁਲ।
ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ punjab ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਜਿਹੜੇ ਕਿ ਮੌਕੇ ਤੇ ਚਾਹੇ ਰਾ- ਰਾਸ਼ਨ ਕਾਰਡ ਦੀ ਗੱਲ ਹੈ, ਬਿਜਲੀ ਦੀ ਗੱਲ ਹੈ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਵਿੱਚ ਪਿਛਲੇ ਤਿੰਨ ਸਾਲਾਂ ਤੋਂ ਕੰਮ ਹੋਏ ਜਾਂ ਨਹੀਂ ਹੋਏ ਜਾਂ ਕਿੱਦਾਂ ਦੇ ਹੋਏ, ਕਿਉਂਕਿ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਤਿੰਨ ਸਾਲ ਦਾ ਤਿੰਨ ਸਾਲ ਦੀ ਦੇਰੀ ਹੋਈ ਹੈ ਔਰ ਕਿਤੇ ਨਾ ਕਿਤੇ ਜਿਹੜੇ ਅ, ਅ, ਮੋਢੀ ਹੈਗੇ ਨੇ ਆਪਣੇ ਆਪਣੇ ਮੁਹੱਲਿਆਂ ਦੇ, ਆਪਣੇ ਆਪਣੇ ਵਾਰਡਾਂ ਦੇ, ਉਹਨਾਂ ਵੱਲੋਂ ਕੰਮ ਕਰਾਏ ਗਏ ਨੇ ਔਰ ਲੋਕ ਕੀ ਚਾਹੁੰਦੇ ਨੇ, ਉਹਨਾਂ ਦਾ ਨੁਮਾਇੰਦਾ ਕਿੱਦਾਂ ਦਾ ਹੋਵੇ, ਉਹ ਕਿੱਦਾਂ ਦੇ ਕੰਮ ਚਾਹੁੰਦੇ ਨੇ। ਮੇਰੇ ਨਾਲ ਅ, ਲੋਕ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ ਕਿ ਆਖਰਕਾਰ ਉਹਨਾਂ ਦਾ ਕੀ ਕਹਿਣਾ ਹੈ। ਅਸੀਂ ਮੌਜੂਦ ਹਾਂ jalandhar ਦੇ ਲੰਮਾ ਪਿੰਡ ਦੇ ਵਿੱਚ, ਮੇਰੇ ਨਾਲ ਸਥਾਨਕ ਲੋਕ ਮੌਜੂਦ ਹੈਗੇ ਨੇ। ਭਾਈ ਸਾਹਿਬ, ਕੀ ਨਾਮ ਕੀ ਆਪਣਾ?
ਮੇਰਾ ਨਾਮ ਜਗਦੀਸ਼ ਸਿੰਘ ਡਿੰਪਲ, ਲੰਮੇ ਪਿੰਡ ਦਾ ਵਸਨੀਕ ਹਾਂ ਮੈਂ।
ਅ, ਜਗਦੀਸ਼ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਚੋਣਾਂ ਆਉਣ ਵਾਲੀਆਂ ਨੇ, ਇਹ ਸਟਾਰਟਿੰਗ ਜਿਹੜੀ ਜੇ ਕਿ ਰਾਜਨੀਤੀ ਦੀ ਸਟਾਰਟਿੰਗ ਕਰੀਏ ਤਾਂ ਅ, ਸਰਪੰਚੀ ਤੋਂ ਸ਼ੁਰੂ ਸ਼ੁਰੂ ਹੁੰਦੀਆਂ ਨੇ, ਸਰਪੰਚੀ ਦੀਆਂ ਚੋਣਾਂ ਹੋ ਚੁੱਕੀਆਂ ਨੇ, ਅ, ਪਿਛਲੇ ਕਾਫੀ ਲੰਬੇ ਅਰਸੇ ਤੋਂ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਨਹੀਂ ਹੋਈਆਂ ਸੀਗੀਆਂ, ਉਹ ਹੋਣ ਜਾ ਰਹੀਆਂ ਨੇ। ਕਿਵੇਂ ਦੇਖਦੇ ਹੋ, ਕਿੱਦਾਂ ਦੇ ਕੰਮ ਚਾਹੀਦੇ ਨੇ ਤੁਹਾਡੇ ਮਹੱਲੇ ਦੇ, ਅ, ਕਿਸ ਤਰ੍ਹਾਂ ਦਾ ਵਿਕਾਸ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਚਾਹੁੰਦਾ ਜੀ, ਦੇਖੋ ਜਿਹੜਾ ਵੀ ਉਮੀਦਵਾਰ ਸਾਡੇ ਇੱਥੇ ਆਵੇ, ਸਾਡਾ ਮਤਲਬ ਵਧੀਆ ਤਰ੍ਹਾਂ ਵਿਕਾਸ ਕਰੇ, ਵੀ ਸਾਡੇ ਕੰਮ ਕੁਮ ਵਧੀਆ ਤਰ੍ਹਾਂ ਕਰੇ, ਸਾਡੇ ਭੈਣ ਭਰਾਵਾਂ ਦੀ ਗੱਲ ਸੁਣੇ, ਠੀਕ ਹੈ, ਸਾਡੇ ਪਿੰਡ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਵੇ।
ਹੂੰ। ਹੂੰ।
ਦੇਖੋ ਇਹੀ ਚਾਹੁੰਦਾ ਹਰ ਸਾਡੇ ਪਿੰਡ ਦਾ ਵਾਸੀ ਵੀ ਇਹੀ ਚਾਹੁੰਦਾ। ਇੱਕ ਸਾਡੇ ਨਾਲ ਇਸ ਮੁਹੱਲਿਆਂ ਦੇ ਵਿੱਚ ਕਾ ਸੀਵਰੇਜ ਦੀ ਬੜੀ ਸਮੱਸਿਆ ਆ ਰਹੀ ਹੈ, ਇਹਦਾ ਚੰਗੀ ਤਰ੍ਹਾਂ ਹੱਲ ਹੋ ਜਾਵੇ।
ਹੂੰ ਹੂੰ।
ਚਲੋ ਵੈਸੇ ਤਾਂ ਆਮ ਆਦਮੀ ਪਾਰਟੀ ਸਰਕਾਰ ਨੇ ਕਾਫੀ ਕੁਝ ਕੀਤਾ, ਸਾਡੇ ਚੰਡੂ ਸਿੰਘ ਵਾਲਾ ਰੋਡ ਵੀ ਬਣਨ ਲੱਗ ਪਿਆ।
ਹੂੰ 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 ਹੂੰ
ਬੜੀ ਮਿਹਰਬਾਨੀ ਉਹਨਾਂ ਦੇ ਸਾਰੇ ਨੁਮਾਇੰਦਿਆਂ ਦੀ, ਜਿਹੜੀ ਸਿੱਧੀ ਜਿਹੜੀ ਗੱਲ ਹੈ, ਠੀਕ ਹੈ ਨਾ ਜੀ। ਹਾਂ ਵੀ ਸਾਡਾ ਸਾਡੇ ਸਾਡੇ ਤਾਂ ਪਿੰਡ 'ਚ ਕੋਈ ਮੇਨ ਵਾਸਤੇ ਇੱਕ ਸੀਵਰੇਜ ਦੀ ਸਮੱਸਿਆ ਹੈ, ਇਹ ਥੋੜ੍ਹੀ ਜਿਹੀ ਹੱਲ ਹੋ ਜਾਵੇ ਤਾਂ ਬਾਕੀ ਠੀਕ ਹੈ।
ਤੇ ਪਿਛਲੇ ਜਦੋਂ ਦੀ ਸਰਕਾਰ ਆਈ ਆ ਉਦੋਂ ਤਾਂ ਮੇਰੇ ਖਿਆਲ ਨਾਲ ਬਿੱਲ ਵੀ ਨਹੀਂ ਆਏ ਹੈਗੇ।
ਸਾਡੇ ਹੱਲ
ਬਿੱਲ ਵੀ
ਹਾਂ, ਬਿੱਲ ਬਿੱਲ ਬਿਲਕੁਲ ਬਿੱਲ ਮਾਫ ਹੈ, ਇਸ ਲਈ ਤਾਂ ਸਾਡਾ ਸ- ਸਾਰਾ ਪਿੰਡ ਹੀ ਬੜਾ ਸ਼ੁਕਰਗੁਜ਼ਾਰ ਹੈ। ਕਾਫੀ ਫਰਕ ਪੈ ਗਿਆ ਜੀ, ਬਿੱਲਾਂ ਦੇ ਨਾਲ ਵੀ ਕਾਫੀ ਫਰਕ ਪੈਂਦਾ ਲੋਕਾਂ ਨੂੰ।
ਹੂੰ ਹੂੰ
ਕੋਈ ਕਹਿੰਦਾ ਮੇਨ ਖਰਚਾ ਸੀ ਘਰਾਂ ਦਾ, ਇਹ ਬਚ ਗਿਆ।
ਹੂੰ ਹੂੰ
ਇਹ ਬਿੱਲਾਂ ਦੇ ਕਰਕੇ ਕਈ ਲੋਕਾਂ ਦੇ ਮੀਟਰ ਲੱਥੀਆਂ।
ਓਵਰ ਓਵਰਆਲ ਦੀ ਗੱਲ ਕਰੀਏ, ਕਿੱਦਾਂ ਦਾ ਨੁਮਾਇੰਦਾ ਚਾਹੀਦਾ ਤੁਹਾਨੂੰ ਤੁਹਾਡੇ ਹਲਕੇ ਦਾ?
ਮੈਨੂੰ ਤਾਂ ਜੀ ਲੱਗਦਾ ਜੀ ਇਸ ਵੇਲੇ ਤਾਂ ਐਲਵਨ ਜੀ ਸਾਡੇ ਬੜੇ ਮਿਹਨਤ ਕਰ ਰਹੇ ਆ, ਬੱਬੂ ਜੀ ਸਾਡੇ, ਜੇ ਇਹਨਾਂ ਨੂੰ ਮਿਲ ਜਾਵੇ ਸੀਟ ਤਾਂ ਵਿਚਾਰੇ ਚਲੋ ਦੋ ਢਾਈ ਸਾਲ ਤੋਂ ਮਿਹਨਤ ਵੀ ਕਰ ਰਹੇ ਆ, ਠੀਕ ਹੈ ਜੀ, ਜਿੱਦਾਂ ਵੀ ਹੈਗਾ, ਠੀਕ ਹੈ ਜੀ।
ਹੂੰ ਹੂੰ
ਹਾਂ, ਬਾਕੀ ਜੋ ਪਾਰਟੀ ਕਰੇਗੀ ਉਹ ਪਾਰਟੀ ਦੇ ਬਿਹੇਵ 'ਤੇ ਗੱਲ ਹੈ, ਠੀਕ ਹੈ ਜੀ।
ਹੂੰ ਤਾਂ ਬਿਲਕੁਲ ਅ, ਲੋਕ ਕਿਤੇ ਨਾ ਕਿਤੇ ਅ, ਫਤਵਾ ਜਿਹੜਾ ਹੈਗਾ ਆ ਉਹ ਸੁਣਾਉਂਦੇ ਆ ਰਹੇ ਨੇ।
ਹਾਂ।
ਆਪਣੇ ਜਿਹੜੇ ਮੁਹੱਲੇ ਦੇ ਲੋਕ ਹੈਗੇ ਨੇ, ਜਿਹੜੇ ਪਿਛਲੇ ਕਾਫੀ ਲੰਬੇ ਅਰਸੇ ਤੋਂ ਆਪਣੇ ਮੁਹੱਲੇ ਦੇ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਮੇਰੇ ਨਾਲ ਹੋਰ ਕੁਝ ਲੋਕ ਮੌਜੂਦ ਨੇ। ਕਿਵੇਂ ਵੇਖਦੇ ਹੋ ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣ ਵਾਲੇ ਨੇ, ਅ, ਕਿੱਦਾਂ ਦਾ ਨੁਮਾਇੰਦਾ ਚਾਹੀਦਾ ਤੁਹਾਡੇ ਵਾਰਡ ਲਈ ਕਿ ਜਿਹੜੇ ਤੁਹਾਡੇ ਵਾਰਡ ਦੇ ਕੰਮ ਕਰਾ ਸਕੇ?
ਨੁਮਾਇੰਦਾ ਕੋਈ ਵੀ ਹੋਵੇ, ਹੋਵੇ ਵਧੀਆ ਤੇ ਦਿਲੋਂ ਚੱਲਣ ਵਾਲਾ ਹੋਵੇ।
ਹੂੰ
ਕੁਝ ਟਾਈਮ ਇੰਦਾ ਹੁੰਦਾ ਕਿ ਪਹਿਲਾਂ ਆਣ ਕੇ ਕੁਛ ਉਹਨਾਂ ਦੀ ਸਟੇਜ ਦੇ ਉੱਤੇ ਬਿਆਨ ਹੁੰਦੇ ਆ, ਕੁਛ ਟਾਈਮ ਬਾਅਦ ਜਦੋਂ ਉਹਨਾਂ ਦੀ ਸੀਟ ਪੱਕੀ ਹੋ ਜਾਂਦੀ ਹੈ, ਕੁਛ ਉਹਨਾਂ ਦੇ ਖਿਆਲ ਬਦਲ ਜਾਂਦੇ, ਚੇਂਜ ਹੋ ਜਾਂਦੇ ਆ।
ਹੂੰ ਹੂੰ ਹੂੰ
ਕਿਉਂਕਿ ਸਾਨੂੰ ਜਦੀ ਸਮੱਸਿਆ ਲੰਮੇ ਪਿੰਡ ਵਾਸੀਆਂ ਨੂੰ ਜਦੀ ਸੀਵਰੇਜ ਦੀ ਹੁੰਦੀ ਹੈ।
ਹੂੰ
ਸੀਵਰੇਜ ਦੀ ਲੰਮਾ ਪਿੰਡ ਚੌਂਕ ਬਹੁਤ ਮਸ਼ਹੂਰ ਚੌਂਕ ਆ, ਜਿੱਥੇ ਕਿ ਪਾਣੀ ਬਾਰਿਸ਼ ਇੱਕ ਘੰਟਾ ਵੀ ਪੈ ਜਾਵੇ ਤਾਂ ਗੋਡਿਆਂ ਤੱਕ ਪਾਣੀ ਆ ਜਾਂਦਾ ਵਾ।
ਹੂੰ ਨਹੀਂ, ਉਹ ਤਾਂ ਹੁਣ ਸੜਕ ਬਣਨ ਲੱਗ ਪਈ, ਪਾਈਪ ਵਗੈਰਾ ਪੈ ਗਏ।
ਪਾਣੀ ਪਾਈਪ ਪੈ ਵੀ ਗਏ ਆ ਤਾਂ ਵੀ ਸਮੱਸਿਆ ਹਲੇ ਹੱਲ ਨਹੀਂ ਹੋਈ।
ਹੂੰ
ਪਾਣੀ ਪੈ ਸ਼ੁਰੂ ਹੁੰਦੇ ਆ, ਫਿਰ ਪੱਟ ਪਟੀਆ ਕਰ ਦਿੰਦੇ, ਫਿਰ ਉੱਥੇ ਰੋਕ ਦਿੰਦੇ ਆ।
ਨਹੀਂ, ਉਹ ਤਾਂ ਪੱਕੇ ਤੌਰ ਤੇ ਕੰਮ ਕਰ ਰਹੇ ਆ।
ਚਲੋ ਜੇ ਪੱਕੇ ਤੌਰ ਤੇ ਕੰਮ ਕਰਦੇ ਤਾਂ ਸੋ ਬਹੁਤ ਵਧੀਆ ਵਾ। ਪ੍ਰੋਬਲਮ ਇਹ ਹੈ ਕਿ ਹੁਣ ਜਿੰਨਾ ਕੁ ਹੁਣ ਅਸੀਂ ਆ ਜਾਂ ਸਾਡੇ ਬੱਚੇ ਆ ਜਾਂ ਕੁਝ ਵੀ ਅੱਗੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਪਤਾ ਹੋਣਾ ਚਾਹੀਦਾ।
ਜੇ ਮੈਂ ਪਿਛਲੇ ਤਿੰਨ ਸਾਲਾਂ ਦੀ ਗੱਲ ਕਰਾਂ, ਜਿਹੜੇ ਜਿੰਨਾ ਚਿਰ ਆਮ ਆਦਮੀ ਪਾਰਟੀ ਸਰਕਾਰ ਨੂੰ ਹੋਇਆ, ਅਹ ਕਿੰਨੇ ਕੁ ਕੰਮ ਹੋਏ ਨੇ, ਕਿਸ ਤਰ੍ਹਾਂ ਦੇ ਕੰਮ ਹੋਏ ਨੇ?
ਦੇਖੋ, ਆਮ ਆਦਮੀ ਪਾਰਟੀ ਨੇ ਕੰਮ ਜਿਹੜੇ ਕੀਤੇ ਆ ਪਹਿਲਾਂ, ਜਿੰਦੇ ਜਿੰਦਾ ਕਿ ਬਿਜਲੀ ਹਰ ਘਰ ਨੂੰ ਫ੍ਰੀ ਉਹਨਾਂ ਨੇ ਕੀਤੀ ਆ।
ਹਾਂ।
ਥੋੜਾ ਜਿਹਾ ਬੰਦੇ ਨੂੰ ਇਹ ਥੋੜਾ ਜਿਹਾ ਨਹੀਂ, ਪਾਣੀ ਦਾ ਬਿੱਲ ਸਾਨੂੰ ਕੋਈ ਨਹੀਂ ਆਉਂਦਾ ਹੈਗਾ।
ਪਾਣੀ ਦੇ ਬਿੱਲ ਵੀ ਆਉਂਦੇ ਮੇਰੇ ਖਿਆਲ ਤੁਹਾਡੇ?
ਲੰਮੇ ਪਿੰਡ ਵਿੱਚ ਕੋਈ ਨਹੀਂ ਬਿੱਲ ਆਉਂਦਾ ਨਾ ਬਿਜਲੀ ਦਾ ਤਾਂ ਜ਼ੀਰੋ ਬਿੱਲ ਆ ਰਿਹਾ ਵਾ।
ਬਿਜਲੀ ਦਾ ਬਿਜਲੀ ਦਾ
ਐਸ ਜਦੋਂ ਦੀ ਇਹ ਸਰਕਾਰ ਬਣੀ ਉਦੋਂ ਦਾ ਜ਼ੀਰੋ, ਪਹਿਲਾਂ ਤਾਂ ਬੜੇ ਹਜ਼ਾਰਾਂ ਬਿੱਲ ਆਈ ਪਾ ਦਿੱਤੇ ਆ, ਪੇ ਕੀਤੇ ਆ।
ਜਾਣੀ ਪਾਣੀ ਵੀ ਫ੍ਰੀ ਆ, ਪ- ਬਿਜਲੀ ਵੀ ਫ੍ਰੀ ਆ?
ਬਿਜਲੀ ਵੀ ਫ੍ਰੀ ਹੈ ਤੇ ਪਾਣੀ ਵੀ ਫ੍ਰੀ ਹੈ ਇਸ ਟਾਈਮ।
ਹਾਂ, ਸੀਵਰੇਜ ਦੇ ਬਿੱਲ?
ਕੋਈ ਬਿੱਲ ਨਹੀਂ ਆ ਰਿਹਾ ਆਪਾਂ ਨੂੰ।
ਤੇ ਜਾਣੀ ਕਾਰਪੋਰੇਸ਼ਨ ਵੱਲੋਂ ਕੋਈ ਬਿੱਲ ਨਹੀਂ ਆ?
ਕਾਰਪੋਰੇਸ਼ਨ ਵੱਲੋਂ ਕੋਈ ਬਿੱਲ ਨਹੀਂ ਆ ਰਿਹਾ, ਕੋਈ ਪਾਣੀ ਦਾ ਨਹੀਂ ਆ ਰਿਹਾ, ਕੋਈ ਬਿਜਲੀ ਦਾ ਨਹੀਂ ਆ ਰਿਹਾ ਬਿਜਲੀ ਬੋਰਡ ਵੱਲੋਂ। ਇਹ ਸਾਨੂੰ ਥੋੜਾ ਜਿਹਾ ਫਾਇਦਾ ਹੋਇਆ ਵਾ ਆਮ ਆਦਮੀ ਪਾਰਟੀ ਦਾ। ਆਪਾਂ ਚਾਹੁੰਦੇ ਹਾਂ ਕਿ ਚਲੋ ਗਾਂਹ ਵੀ ਆਵੇ, ਥੋੜਾ ਮੈਡੀਕਲ ਫ੍ਰੀ ਹੋ ਜਾਵੇ ਜ਼ਿਆਦਾ।
ਨਹੀਂ, ਮੈਡੀਕਲ ਤਾਂ ਆਲਰੇਡੀ ਫ੍ਰੀ ਯਾਰ, ਮੁਹੱਲਾ ਕਲੀਨਿਕ ਖੁੱਲੇ ਹੋਏ ਨੇ।
ਮਹੱਲਾ ਕਲੀਨਿਕ ਤਾਂ ਖੁੱਲੇ ਹੈਗੇ, ਥੋੜਾ ਜਿਹਾ ਜਿੰਨਾ ਕਿ ਕੋਈ ਮੇਜਰ ਆ ਜਾਵੇ ਪ੍ਰੋਬਲਮ ਕਿਸੇ ਨੂੰ ਉਹਦੇ।
ਆਯੁਸ਼ਮਾਨ ਕਾਰਡ ਬਣਦੇ ਪਏ ਆ।
ਚਲੋ ਉਹ ਵੀ ਵਧੀਆ ਗੱਲ ਆ, ਪਰ ਥੋੜਾ ਬੱਚਿਆਂ ਦੀ ਸਟੱਡੀ ਦੇ ਲਈ।
ਸਰਕਾਰੀ ਸਕੂਲ ਸਰਕਾਰੀ ਸਕੂਲ ਫ੍ਰੀ ਆ।
ਸਰਕਾਰ ਕੁਛ ਕਰੇ। ਥੋੜੇ ਪ੍ਰਾਈਵੇਟ ਸਕੂਲਾਂ ਨੂੰ ਵੀ ਥੋੜੇ ਖਿੱਚ ਪਾਉਣ ਨਾ, ਵੀ ਜੇ ਤਾਂ ਫੀਸ ਨਹੀਂ ਵਧਾਈ ਹੋਈ ਉਹਨਾਂ ਨੇ, ਥੋੜਾ ਉਹਨਾਂ ਨੂੰ ਵੀ ਖਿੱਚ ਪਾਉਣ ਵੀ ਥੋੜਾ ਬੱਚਾ ਆਮ ਆਦਮੀ, ਆਮ ਬੰਦਾ ਵੀ ਬੱਚਿਆਂ ਨੂੰ ਪੜ੍ਹਾ ਸਕੇ। ਹਰ ਇੱਕ ਦਾ ਹੁੰਦਾ ਵਾ ਕਿ ਸਾਡੇ ਨਿਆਣੇ ਵਧੀਆ ਸਕੂਲ ਵਿੱਚ ਪੜ੍ਹ ਜਾਣ, ਤੇ ਉਹਦਾ ਕਰਕੇ ਥੋੜਾ ਜਿਹਾ
ਨਹੀਂ, ਸਰਕਾਰ ਨੇ ਇਸ ਖਾਤਰ ਜਿਹੜੇ ਸਕੂਲ ਆਫ ਐਮੀਨੈਂਸ ਬਣਾਏ ਹੈਗੇ ਨੇ, ਉੱਥੇ ਸਟੱਡੀ ਵੀ ਫ੍ਰੀ ਆ ਔਰ ਉੱਚ ਪੱਧਰੀ ਸਿੱਖਿਆ ਵੀ ਉੱਥੇ ਦਿੱਤੀ ਜਾਂਦੀ ਬੱਚਿਆਂ ਨੂੰ।
ਉਹ 'ਚ ਇਹ ਹੈ ਕਿ ਹੁਣ ਜੇ ਲੰਮਾ ਪਿੰਡ ਦੇਖਿਆ ਜਾਵੇ ਤਾਂ ਲੰਮੇ ਪਿੰਡ ਦੇ ਵਿੱਚ ਦੋ ਸਕੂਲ ਹੈਗੇ, ਉੱਥੇ ਕਿੰਨਾ ਕੁ ਬੱਚਾ ਆਪਾਂ ਕਰ ਦਿਆਂਗੇ? ਆਲਰੇਡੀ ਪਹਿਲਾਂ ਹੀ ਸ- ਬੱਚੇ ਸਕੂਲ ਭਰੇ ਪਏ ਆ। ਜੇ ਨਵੇਂ ਬੱਚੇ ਨੇ ਪਾਉਣਾ ਹੋਵੇ, ਉਹਨੂੰ ਥੋੜਾ ਐਡਮਿਸ਼ਨ ਉੱਥੇ ਮਿਲ ਸਕਦੀ ਹੈ। ਜਾਂ ਤਾਂ ਸਕੂਲ ਬਹੁਤ ਵੱਡਾ ਹੋ ਜਾਵੇ ਜਾਂ ਕਲਾਸਾਂ ਵੱਧ ਜਾਣ,
ਕਿਉਂ ਨਹੀਂ? ਅੱਛਾ, ਯਾਨੀ ਤੁਸੀਂ ਕਹਿੰਦੇ ਵੀ ਸਕੂਲ ਦਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਵਧਾਇਆ ਜਾਵੇ।
ਉਹ ਥੋੜਾ ਵਧਾਇਆ ਜਾਵੇ। ਚਲੋ ਜੇ ਆਪਾਂ ਸਰਕਾਰੀ ਸਕੂਲ ਨੂੰ ਇਹ ਗੱਲ ਕਹਿੰਦੇ ਆ ਕਿ ਉਹ ਉੱਥੇ ਬਹੁਤ ਜਾਣੇ ਫੀਸਾਂ ਭਰੇ।
ਓਵਰਆਲ ਗੱਲ ਕਰੀਏ ਇਲੈਕਸ਼ਨਾਂ ਨੂੰ ਲੈ ਕੇ, ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣੇ ਆ, ਕਿੱਦਾਂ ਦਾ ਨੁਮਾਇੰਦਾ ਚਾਹੀਦਾ ਕਿ ਜਿਹੜਾ ਤੁਹਾਡੇ ਮੁਹੱਲਿਆਂ ਦੇ ਕੰਮ ਕਰਵਾ ਸਕੇ?
ਸਾਨੂੰ ਇਮਾਨਦਾਰ ਚਾਹੀਦਾ ਬੰਦਾ, ਕੋਈ ਵੀ ਹੋਵੇ।
ਮਾਨ ਸਾਹਿਬ ਨੂੰ।
ਹਾਂ, ਇਮਾਨਦਾਰ, ਜਿਹੜਾ ਇਮਾਨਦਾਰ ਹੈ, ਜਿਹੜਾ ਦਿਲੋਂ ਚੱਲਦਾ ਵਾ, ਜਿਹੜਾ ਆਪਣੀ ਫੈਮਿਲੀ ਸਮਝ ਕੇ ਚੱਲਦਾ ਮਹੱਲੇ ਨੂੰ। ਜਾਂ ਜੇ ਇਹ ਨਹੀਂ ਵੀ ਵੋਟਾਂ ਇੱਥੋਂ ਲੈ ਲਈਆਂ ਤਾਂ ਮੁੜ ਕੇ ਜਾ ਕੇ ਆਪਾਂ ਤੂੰ ਕੌਣ ਤਾਂ ਮੈਂ ਕੌਣ, ਇੱਥੇ ਮਹੱਲੇ ਵਿੱਚ ਗੱਲ ਕੁਛ ਹੋ ਰਿਹਾ ਤਾਂ ਦਫ਼ਤਰ ਦੇ ਵਿੱਚ ਗੱਲ ਕੁਛ, ਉਹ ਚੀਜ਼ ਨਹੀਂ ਚਾਹੀਦੀ।
ਹੂੰ, ਠੀਕ ਆ। ਤਾਂ ਕੁਝ ਹੋਰ ਲੋਕਾਂ ਨਾਲ ਵੀ ਗੱਲ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ ਆ ਇਸ ਚੋਣਾਂ ਨੂੰ ਲੈ ਕੇ। ਅ, ਸਾਡੇ ਨਾਲ ਇੱਕ ਮੈਡੀਕਲ ਸਟੋਰ ਦੇਖਦੇ ਆ ਇੱਥੇ ਕੀ ਕਹਿੰਦੇ ਨੇ, ਭਾਈ ਸਾਹਿਬ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਆ। ਭਾਈ ਸਾਹਿਬ, ਅ, ਚੋਣਾਂ ਆ ਰਹੀਆਂ ਨੇ ਕਾਰਪੋਰੇਸ਼ਨ ਦੀਆਂ, ਕਾਫੀ ਲੰਬੇ ਸਮੇਂ ਤੋਂ ਰੁਕਿਆ ਪਿਆ ਸੀ ਕੰਮ, ਹੁਣ ਐਲਾਨ ਹੋ ਜਾਣਾ ਜਨਵਰੀ ਦੇ ਵਿੱਚ ਚੋਣਾਂ ਹੈਗੀਆਂ ਨੇ। ਕੀ ਚਾਹੁੰਦੇ ਹੋ, ਕਿੱਦਾਂ ਦੇ ਵਾਰਡ ਦੇ ਕੰਮ ਹੋਣ, ਤੁਹਾਡਾ ਨੁਮਾਇੰਦਾ ਕਿੱਦਾਂ ਦਾ ਹੋਵੇ?
ਦੇਖੋ ਜੀ, ਚੋਣਾਂ ਆ ਰਹੀਆਂ, ਬੜੀ ਖੁਸ਼ੀ ਦੀ ਗੱਲ ਹੈਗੀ ਆ। ਕਾਫੀ ਦੇਰ ਤੋਂ ਸਾਰੇ jalandhar ਨਿਵਾਸੀ ਇੰਤਜ਼ਾਰ ਕਰ ਰਹੇ ਸੀਗੇ ਕਿ ਚੋਣਾਂ ਆਉਣ, ਸਾਡਾ ਵੀ Councillor ਬਣੇ, ਸਾਡਾ ਵੀ ਅੱਛਾ ਮੇਅਰ ਬਣੇ, ਸਾਡੇ jalandhar ਨੂੰ ਖੁਸ਼ਹਾਲ ਕਰਨ। ਦੇਖੋ, ਮੁੱਦੇ ਤਾਂ ਛੋਟੇ ਛੋਟੇ ਹੁੰਦੇ ਹੈਗੇ, ਕੋਈ ਖਾਸ ਮੁੱਦੇ ਨਹੀਂ ਹੁੰਦੇ ਹੈਗੇ, ਪਰ ਜੇ ਇੱਕ Councillor ਸਾਨੂੰ ਅੱਛਾ ਮਿਲੇ ਤਾਂ ਆਪਣਾ ਇੱਕ ਪਰਿਵਾਰ ਸਮਝ ਕੇ ਆਪਣੇ ਇਲਾਕੇ ਦੇ ਨਾਲ ਚੱਲੇ ਤਾਂ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ। ਬਾਕੀ ਕੰਮ ਜਿਹੜੇ ਹੈਗੇ, ਕੰਮ ਤਾਂ Councillor ਨੂੰ ਪਤਾ ਹੀ ਹੁੰਦੇ ਵੀ ਕਿਹੜੇ ਕਿਹੜੇ ਹੁੰਦ ਕਰਨ ਵਾਲੇ ਹੁੰਦੇ, ਕੋਈ ਜ਼ਿਆਦਾ ਕੰਮ ਕਹਿ ਵੀ ਨਹੀਂ ਸਕਦੇ ਆਪਾਂ। ਇਹੀ ਹੈ ਕਿ ਚਲੋ ਵਿਧਵਾ ਪੈਨਸ਼ਨ ਲਗਾ ਦੇਣੀ, ਠੀਕ ਹੈ, ਗਰੀਬ ਲੋਕਾਂ ਦੀ ਹੈਲਪ ਕਰਨੀ, ਸਫਾਈ ਦਾ ਥੋੜ੍ਹਾ ਹੁੰਦਾ ਵਾ, ਜਿੱਦਾਂ ਅੱਜ ਕੱਲ੍ਹ ਬਿਮਾਰੀਆਂ ਬਹੁਤ ਜ਼ਿਆਦਾ ਫੈਲੀਆਂ ਹੋਈਆਂ, ਸਫਾਈ ਦਾ ਧਿਆਨ ਰੱਖਣ, ਦੁੱਖ ਸੁੱਖ ਵਿੱਚ ਸਾਡਾ Councillor ਸਾਡੇ ਨਾਲ ਖੜ੍ਹਾ ਹੋਵੇ, ਠੀਕ ਨਹੀਂ, ਲਾਈਟਸ ਵਗੈਰਾ ਦਾ ਹੈਗਾ।
ਹੂੰ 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 ਬਿਲਕੁਲ। ਹੂੰ
ਇੱਦਾਂ ਦੇ ਛੋਟੇ ਮੁੱਦੇ ਹੁੰਦੇ, ਕੋਈ ਖਾਸ ਮੁੱਦੇ ਨਹੀਂ ਹੁੰਦੇ। ਅਗਰ ਸਾਡਾ Councillor ਵਧੀਆ ਹੋਵੇ, ਪੜ੍ਹਿਆ ਲਿਖਿਆ ਹੋਵੇ, ਸੂਝਵਾਨ ਹੋਵੇ, ਤਾਂ ਉਹ ਆਪਣੇ ਇਲਾਕੇ ਦੀਆਂ ਸਮੱਸਿਆ ਨੂੰ ਆਪਣੇ ਆਪ ਜਾਣ ਲੈਂਦਾ ਹੈਗਾ।
ਦੇਖੋ, ਮੈਂ ਲੋਕਾਂ ਨਾਲ ਗੱਲਬਾਤ ਵੀ ਕੀਤੀ ਸੀਗੀ, ਅ, ਕਿਉਂਕਿ ਜਦੋਂ ਦੀ punjab ਸਰਕਾਰ ਹੋਂਦ ਵਿੱਚ ਆਈ ਹੈ ਉਦੋਂ ਤੋਂ ਨਾ ਤਾਂ ਬਿਜਲੀ ਦੇ ਬਿੱਲ ਆਏ, ਨਾ ਸੀਵਰੇਜ ਦੇ, ਨਾ ਪਾਣੀ ਦੇ। ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਵੀ ਬਹੁਤ ਵੱਡਾ ਉਪਰਾਲਾ punjab ਸਰਕਾਰ ਦਾ। ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਜਿਹੜਾ ਉਹਨਾਂ ਨੇ ਉਪਰਾਲਾ ਕੀਤਾ ਬਿਜਲੀ ਬਿੱਲ ਮਾਫ ਦਾ। ਬੜੀ ਲੋਕਾਂ 'ਚ ਖੁਸ਼ੀ ਦੀ ਗੱਲ ਆ। ਬੜਾ ਦੇਖੋ, ਇੱਕ ਤਿੰਨ ਸੌ ਯੂਨਿਟ ਮਾਫ ਕਰਨਾ ਬਹੁਤ ਵੱਡੀ ਗੱਲ ਆ। ਇੱਕ ਫੈਮਿਲੀ ਦਾ ਸਮਝ ਲਓ ਦੋ ਹਜ਼ਾਰ ਤੋਂ ਤਿੰਨ ਹਜ਼ਾਰ ਰੁਪਇਆ ਬਚ ਰਿਹਾ, ਤੋ ਆਪਣੇ ਉਹੀ ਦੋ ਤਿੰਨ ਹਜ਼ਾਰ ਰੁਪਇਆ ਜਮ੍ਹਾਂ ਕਰਕੇ ਆਪਣੇ ਕਿਸੇ ਹੋਰ ਜਗ੍ਹਾ ਪੂੰਜੀ ਲਗਾ ਸਕਦਾ, ਕੋਈ ਸੇਵਿੰਗ ਕਰ ਸਕਦਾ ਹੈਗਾ। ਬਾਕੀ ਬਿਜਲੀ ਪਾਣੀ, ਬਿਜਲੀ ਦੀ ਸਪਲਾਈ ਵੀ ਇਸ ਟਾਈਮ ਬਹੁਤ ਵਧੀਆ ਆ ਰਹੀ ਹੈ। ਪਾਣੀ ਸੀਵਰੇਜ ਦਾ ਕੋਈ ਚੱਕਰ ਨਹੀਂ ਹੈਗਾ। ਬਹੁਤ ਵਧੀਆ ਕੰਮ ਕਰ ਰਹੀ ਆ ਸਰਕਾਰ, ਬੜੀ ਖੁਸ਼ੀ ਦੀ ਗੱਲ ਆ, ਮੈਂ ਵਧਾਈ ਦਾ।
ਜਿਹੜੇ ਰੁਕੇ ਹੋਏ ਕੰਮ ਸੀ ਉਹ ਵੀ ਹੋਣ ਲੱਗ ਪਏ ਨੇ।
ਹਾਂ, ਹੋ ਹੋ ਰਹੇ ਹੋ ਰਹੇ ਸਰ, ਬੜੀ ਖੁਸ਼ੀ ਹੈ ਸਾਨੂੰ ਤਾਂ। ਅਸੀਂ ਤਾਂ ਚਾਹੁੰਦੇ ਕਿ ਜ ਅਗਲੇ ਸਾਲ ਵੀ ਪੰਜ ਸਾਲ ਆਪ ਦੀ ਸਰਕਾਰ ਆਵੇ, ਸ਼੍ਰੀ ਭਗਵੰਤ ਮਾਨ ਦੀ ਆਵੇ ਸਰਕਾਰ, ਤਾਂ ਬਹੁਤ ਵਧੀਆ ਗੱਲ ਹੈਗੀ ਆ। ਲੋਕੀ ਪੜ੍ਹੇ ਲਿਖੇ ਭਗਵੰਤ ਮਾਨ ਨੂੰ ਪਸੰਦ ਕਰਦੇ ਆ।
ਠੀਕ। ਲੋਕ ਕਿਤੇ ਨਾ ਕਿਤੇ ਇਮਾਨਦਾਰ ਜਿਹੜਾ ਨੁਮਾਇੰਦਾ ਹੈਗਾ ਉਹਦੀ ਅ, ਚਾਹਵਾਨ ਹੈਗੇ ਨੇ ਕਿ ਕੋਈ ਇਦਾਂ ਦਾ ਸ਼ਖਸ ਹੋਵੇ, ਇਮਾਨਦਾਰ ਹੋਵੇ, ਜਿਹੜਾ ਕਿ ਵੋਟਾਂ 'ਚ ਜਿੱਤ ਕੇ ਮਹੱਲੇ ਦੇ ਕੰਮ ਜਿਹੜੇ ਹੈਗੇ ਉਹ ਕਰਵਾ ਸਕੇ, ਔਰ ਇਹ ਨਾ ਹੋਵੇ ਵੀ ਅਸੀਂ ਉਹਨਾਂ ਨੂੰ ਵੋਟਾਂ ਪਾ ਦਈਏ ਤਾਂ ਵੋਟਾਂ ਲੈਣ ਤੋਂ ਬਾਅਦ ਉਹਨਾਂ ਦਾ ਰੁੱਖ ਰਵੱਈਆ ਜਿਹੜਾ ਹੈਗਾ ਉਹ ਬਦਲ ਜਾਵੇ। ਮੇਰੇ ਨਾਲ ਕੁਝ ਹੋਰ ਲੋਕ ਵੀ ਹੈਗੇ ਨੇ ਮੌਜੂਦ, ਗੱਲਬਾਤ ਕਰਦੇ। ਤੁਸੀਂ ਦੱਸੋ ਕਿੱਦਾਂ ਦਾ ਬੰਦਾ ਚਾਹੀਦਾ ਨੁਮਾਇੰਦਾ, ਕਿਉਂਕਿ ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣੇ ਨੇ ਤਾਂ ਕਾਫੀ ਲੋਕਾਂ ਨਾਲ ਗੱਲ ਕੀਤੀ ਹੈ, ਲੋਕ ਕਹਿੰਦੇ ਇਮਾਨਦਾਰ ਬੰਦਾ ਚਾਹੀਦਾ, ਅ, ਬੇ ਦੋ ਅ, ਗੱਲ ਦੋ ਮੂੰਹੀ ਗੱਲ ਕਰਨ ਵਾਲਾ ਨਹੀਂ ਚਾਹੀਦਾ ਵੀ ਮੂੰਹ ਤੇ ਕੁਝ ਹੋਰ ਕਰੇ, ਪਿੱਠ ਤੇ ਕੁਝ ਹੋਰ ਕਰੇ ਗੱਲ।
ਸਾਨੂੰ ਤਾਂ ਪਿੰਡ ਦੇ ਕੰਮ ਚਾਹੀਦੇ ਆ, ਸਾਡੇ ਪਿੰਡ ਦੇ ਕੰਮ ਸਵਾਰੇ। ਪਹਿਲੀ ਗੱਲ ਤਾਂ ਸੀਵਰੇਜ ਦੀ ਪ੍ਰੋਬਲਮ ਨਹੀਂ ਜਾ ਰਹੀ। ਸੀਵਰੇਜ ਦੀ ਪ੍ਰੋਬਲਮ ਰੋਜ਼ ਹੀ ਲੱਗੀ ਰਹਿੰਦੀ ਹੈ ਇੱਥੇ, ਸੀਵਰੇਜ ਭਰੇ ਰਹਿੰਦੇ ਆ, ਕੋਈ ਕੰਮ ਨਹੀਂ, ਕੋਈ ਸੁਣਵਾਈ ਨਹੀਂ ਹੋ ਰਹੀ।
ਮੈਂ ਓਵਰਆਲ ਗੱਲ ਕਰਾਂ, ਕਿੱਦਾਂ ਦਾ ਨੁਮਾਇੰਦਾ ਚਾਹੀਦਾ ਕਿ ਗੱਲਬਾਤ ਵੀ ਸੁਣੇ ਔਰ ਤੁਹਾਡੇ ਕੰਮ ਵੀ ਤੁਰੰਤ ਪ੍ਰਭਾਵ ਨਾਲ ਕੀਤੇ ਜਾਣ?
ਇਸ ਲਈ ਸਾਨੂੰ ਇਮਾਨਦਾਰ ਬੰਦਾ ਚਾਹੀਦਾ, ਸਾਡੇ ਪਿੰਡ ਦੇ ਕੰਮ ਹੋਣੇ ਚਾਹੀਦੇ, ਕੋਈ ਕੰਮ ਨਹੀਂ ਰੁਕਣੇ ਚਾਹੀਦੇ। ਅਸੀਂ ਤਾਂ ਇਹੀ ਚਾਹੁੰਦੇ ਹਾਂ।
ਜਦੋਂ ਦੀ ਸਰਕਾਰ ਪੰਜਾਬ ਸਰਕਾਰ ਬਣੀ ਆ ਉਦੋਂ ਦੇ ਤਕਰੀਬਨ ਕੰਮ ਹੋਏ ਨੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਬਿਜਲੀ ਦੇ ਬਿੱਲ, ਮੈਂ ਕੱਲ੍ਹ ਲੋਕਾਂ ਨਾਲ ਵੀ ਗੱਲ ਕੀਤੀ ਆ, ਕਾਰਪੋਰੇਸ਼ਨ ਦਾ ਕਦੀ ਨਾ ਪਾਣੀ ਦਾ ਬਿੱਲ ਆਇਆ, ਨਾ ਕਦੀ ਸੀਵਰੇਜ ਦਾ ਬਿੱਲ ਆਇਆ, ਇੱਥੇ ਤੱਕ ਕਿ ਸਰਕਾਰ ਨੇ ਬਿ- ਬਿਜਲੀ ਦੇ ਬਿੱਲ ਵੀ ਮਾਫ ਕਰ ਛੱਡੇ।
ਆਮ ਪਾਰਟੀ ਸਰਕਾਰ ਬਹੁਤ ਵਧੀਆ ਸਰਕਾਰ ਕੰਮ ਕਰ ਰਹੀ ਹੈ। ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਕੀਤੇ ਹੋਏ ਆ, ਲੋਕਾਂ ਨੂੰ ਦਵਾਈਆਂ ਫ੍ਰੀ ਦੇ ਰਹੀ ਆ, ਸਾਰੇ ਕੰਮ ਬਹੁਤ ਵਧੀਆ ਤਰੀਕੇ ਚੱਲ ਰਹੇ ਆ।
ਤਾਂ ਬਿਲਕੁਲ ਇਸ ਵੇਲੇ ਅ, ਲੋਕ ਜਿਹੜੇ ਹੈਗੇ ਆ ਭਗਵੰਤ ਮਾਨ ਸਰਕਾਰ ਦੀ ਜਿਹੜੀ ਅ, ਕੰਮ ਹੈਗੇ ਆ ਉਹਨੂੰ ਸਰਾਹੁੰਦੇ ਹੋਏ ਨਜ਼ਰ ਜ਼ਰੂਰ ਆ ਰਹੇ ਨੇ, ਪਰ ਅ, ਜਿਹੜਾ ਅ, ਨੁਮਾਇੰਦਾ ਹੈਗਾ ਕਾਰਪੋਰੇਸ਼ਨ ਦੇ ਵਿੱਚ ਜਿਹੜਾ ਜਿੱਤ ਕੇ ਬਾਹਰ ਆਏਗਾ, ਜਿੱਤ ਕੇ ਸਾਹਮਣੇ ਆਏਗਾ, ਉਹ ਇੱਕ ਇਮਾਨਦਾਰ ਸ਼ਖਸ ਉਹਨਾਂ ਨੂੰ ਮਨਜ਼ੂਰ ਹੋਏਗਾ ਕਿ ਜਿਹੜਾ ਕਿ ਤੁਰੰਤ ਪ੍ਰਭਾਵ ਦੇ ਨਾਲ ਉਹਨਾਂ ਦੇ ਮਹੱਲਿਆਂ ਦੇ ਕੰਮ ਕਰ ਸਕੇ। ਕੈਮਰਾ ਤਾਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕਿ ਆਖਰਕਾਰ ਉਹਨਾਂ ਦਾ ਨੁਮਾਇੰਦਾ ਜਿਹੜਾ ਉਹਨਾਂ ਦਾ ਮਹੱਲੇ ਦਾ ਵਾਰਡ ਦਾ ਪ੍ਰਧਾਨ ਜਾਂ ਅ, ਵਾਰਡ ਦਾ Councillor ਜਿਹੜਾ ਹੈਗਾ ਉਹ ਕਿੱਦਾਂ ਦਾ ਹੋਵੇ। ਤੁਸੀਂ ਕਿਵੇਂ ਦੇਖਦੇ ਹੋ? ਕੀ ਨਾਮ ਹੈ ਪਹਿਲਾਂ ਦੱਸੋ।
ਸਾਡਾ ਨਾਂ ਹੈਗਾ ਬਿੱਲਾ।
ਅੱਛਾ ਬਿੱਲੇ ਭਾਜੀ, ਕਿੱਦਾਂ ਦਾ ਦੇਖਦੇ ਹੋ, ਕਿਉਂਕਿ ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣ ਵਾਲੇ ਆ ਤੇ ਕਿੱਦਾਂ ਦਾ ਬੰਦਾ ਚਾਹੀਦਾ ਵੀ ਜਿਹੜਾ ਤੁਹਾਡੇ ਕੰਮ?
ਹਾਂਜੀ। ਆਹ ਦੇਖੋ ਤੇ ਹਾਂਜੀ ਹਾਂਜੀ। ਸਾਨੂੰ ਇਹ ਚਾਹੀਦਾ, ਸਾਨੂੰ ਤਾਂ ਨਾ ਤਾਂ ਉਹਨਾਂ ਰੋਟੀ ਸਾਨੂੰ ਗਲੀਆਂ ਦੀ ਸਫਾਈ ਚਾਹੀਦੀ ਆ। ਦੇਖੋ ਲੋਕ ਕਿੱਦਾਂ ਗੰਦ ਆ, ਕਿੱਦਾਂ ਗੰਦ 'ਚ ਬੈਠੇ ਆ। ਉਹ ਸਾਨੂੰ ਸੀਵਰ ਦਾ ਦੇਖੋ ਕਿੰਨੀ ਪ੍ਰੋਬਲਮ ਹੈ, ਐਡੇ ਐਡੇ ਪਾਣੀ 'ਚ ਲੰਘ ਕੇ ਉੱਤੋਂ ਕ੍ਰਿਸਮਸ ਆ ਰਿਹਾ ਸਾਡਾ, ਅਸੀਂ ਪਾਣੀ 'ਚ ਇੰਨੇ ਇੰਨੇ ਗੰਦ 'ਚ ਬੈਠੇ ਰਹਿੰਦੇ ਆ। ਇਹ ਸਾਨੂੰ ਸਾਨੂੰ ਕ- ਚਾਰ ਸਰਕਾਰ ਠੀਕ ਆ, ਪਰ ਸਾਡੇ ਕੰਮ ਹੀ ਨਹੀਂ ਹੁੰਦੇ।
ਸਰ ਸਰਕਾਰ ਦੀ ਕਾਰਗੁਜ਼ਾਰੀ ਕਿੱਦਾਂ ਦੇ?
ਜਿਹੜਾ ਕੋਈ ਬਣਦਾ ਪ੍ਰਧਾਨ ਮੁੜ ਕੇ ਇੱਧਰ ਗੇੜਾ ਵੀ ਨਹੀਂ ਮਾਰਦੇ ਹੈਗੇ।
ਜਦੋਂ ਹੁਣ ਇਲੈਕਸ਼ਨ ਆਉਣੇ ਆ, ਇਲੈਕਸ਼ਨ ਹੋਣੇ ਕਾਫੀ ਸਮਾਂ ਹੋ ਗਿਆ, ਇਲੈਕਸ਼ਨ ਨਹੀਂ ਹੋਏ, Councillor ਬਣਨਗੇ, Councillor ਆਉਣਗੇ, Councillor ਹੀ ਇਹਨਾਂ ਦੀ ਡਿਊਟੀ ਲਾਉਣਗੇ, ਹਨਾ?
ਹਾਂਜੀ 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 ਹੋਏ ਠੀਕ ਹੈ ਜੀ। ਹਾਂਜੀ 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 ਸਾਨੂੰ ਬ- ਸਾਨੂੰ ਇਹ ਚਾਹੀਦਾ ਬੰਦਾ ਕੰਮ ਕਰਾਉਣ ਵਾਲਾ ਹੋਵੇ, ਸਾਡੇ ਚੰਗੇ ਇਸ ਮੁਹੱਲੇ ਦੀ ਸਾਫ਼ ਸਫਾਈ ਕਰੇ।
ਕਿੱਦਾਂ ਦਾ ਚਾਹੀਦਾ ਬੰਦਾ? ਕਿਉਂਕਿ ਸਰਕਾਰ ਕੰਮ ਕਰ ਰਹੀ ਹੈ।
ਸੀਵਰਾਂ ਦਾ ਸਾਨੂੰ ਬਹੁਤ ਜ਼ਿਆਦਾ ਸਮੱਸਿਆ ਸੀਵਰਾਂ ਦੀ ਹੈ ਜੀ, ਇਹ ਹੋਣਾ ਚਾਹੀਦਾ ਆ। ਆ ਗਲੀਆਂ ਸਫਾਈ ਹੋਣੀ ਚਾਹੀਦੀ। ਦੇਖ ਲਓ ਤੁਸੀਂ ਆਪ ਹੀ ਦੇਖ ਲਓ ਕਿੰਨਾ।
ਤਾਂ ਪੰਜਾਬ ਸਰਕਾਰ ਵੱਲੋਂ ਹਜੇ ਤੱਕ ਨਾ ਪਾਣੀ ਦਾ ਬਿੱਲ ਆਇਆ, ਨਾ ਸੀਵਰੇਜ ਦਾ ਬਿੱਲ ਆਇਆ,
ਆ, ਨਹੀਂ ਨਹੀਂ, ਇਹ ਨਹੀਂ ਕੋਈ ਬਿੱਲ ਨਹੀਂ ਆਇਆ। ਅਸੀਂ ਜਿਹੜਾ ਗੱਲ ਕਹਿੰਦੇ ਪਾਣੀ ਪੂਣੀ ਦਾ ਕੋਈ ਬਿੱਲ ਨਹੀਂ ਇੱਧਰ ਆਉਂਦਾ। ਹਾਂਜੀ, ਬਿਜਲੀ ਦਾ ਬਿੱਲ ਪਹਿ ਹੁਣ ਆਉਣ ਲੱਗਾ, ਪਹਿਲੋਂ ਨਹੀਂ ਆਉਂਦਾ ਸੀ ਜੀ।
ਬਿਜਲੀ ਦਾ ਬਿੱਲ ਨਹੀਂ ਆਉਂਦਾ। ਹੁਣ ਕਦੋਂ ਕਦੋਂ ਆਉਣਾ ਸ਼ੁਰੂ ਹੋਇਆ?
ਹੁਣ ਤਾਂ ਪਿਛਲੇ ਮਹੀਨੇ ਤੋਂ ਆਉਣਾ ਸ਼ੁਰੂ ਹੋ ਗਿਆ ਜੀ।
ਕਿੰਨਾ ਆਇਆ?
ਇਹ ਆ ਗਿਆ ਚਾਰ ਕੁ ਹਜ਼ਾਰ ਰੁਪਈਆ।
ਠੀਕ ਹੈ।
ਹਾਂਜੀ।
ਤਾਂ ਬਿਲਕੁਲ ਇਸ ਵੇਲੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨਜ਼ਰ ਆ ਰਹੇ ਨੇ ਔਰ ਜਿਹੜਾ ਨੁਮਾਇੰਦਾ ਚਾਹ ਰਹੇ ਨੇ ਕਿ ਜਿਹੜੇ Councillor ਦੇ ਜਿਹੜੇ ਇਲੈਕਸ਼ਨ ਆਉਣਗੀਆਂ ਉਹਦੇ ਵਿੱਚ ਨੁਮਾਇੰਦਾ ਜਿਹੜਾ ਹੈਗਾ ਉਹਨਾਂ ਦਾ ਪਸੰਦੀਦਾ Councillor ਹੋਵੇ, ਜਿਹੜਾ ਕਿ ਉਹਨਾਂ ਦੇ ਕੰਮਕਾਰ ਤੁਰੰਤ ਪ੍ਰਭਾਵ ਦੇ ਨਾਲ ਕਰਵਾ ਸਕੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainik savera ਟੀਵੀ, jalandhar.